ਔਰ ਸਾਡੇ ਕਮੇਟੀ ਦੇ ਸਾਰੇ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਹਿਬ, ਮਾਨਯੋਗ ਵਡਾਲਾ ਸਾਹਿਬ, ਉਮੈਦਪੁਰੀ ਸਾਹਿਬ, ਬੀਬਾ ਜੀ ਸਤਵੰਤ ਕੌਰ ਜੀ। ਅੱਜ ਜੋ ਮਾਨਯੋਗ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ 2 ਦਸੰਬਰ 2024 ਨੂੰ ਹੁਕਮਨਾਮਾ ਸਾਹਿਬ ਰਾਹੀਂ ਆਦੇਸ਼ ਹੋਏ ਸੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਲਈ, ਉਸ ਦੇ ਸੰਬੰਧ ਵਿੱਚ ਪਹਿਲਾਂ ਦੋ ਮੀਟਿੰਗਾਂ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੀ ਰਹਿਨੁਮਾਈ ਹੇਠ ਹੋਈਆਂ ਔਰ ਅੱਜ ਅਸੀਂ ਪੰਜੋਂ ਮੈਂਬਰ ਉਹਨਾਂ ਮੀਟਿੰਗਾਂ ਤੇ ਫਾਈਨਲ ਫੈਸਲਾ, ਡਿਸੀਜਨ ਲੈ ਕੇ ਆਪ ਦੇ ਪ੍ਰੈਸ ਦੇ, ਸੰਗਤ ਦੇ ਸਨਮੁਖ ਹੋਏ। ਸ਼੍ਰੀ ਅਕਾਲ ਤਖ਼ਤ ਸਾਹਿਬ ਆਪਣੀ ਸਥਾਪਨਾ ਤੋਂ ਲੈ ਕੇ ਸਿੱਖਾਂ ਲਈ ਸਰਵਉੱਚ ਰਿਹਾ ਔਰ ਰਹੇਗਾ ਔਰ ਰਹਿਣਾ ਚਾਹੀਦਾ। ਔਰ ਹਰ ਸਿੱਖ ਦਾ ਫਰਜ਼ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਕਰੇ। ਸੋ ਸਾਡੀ ਡਿਊਟੀ ਹੈ ਜਿਹੜੀ ਉਸ ਸੰਦਰਭ ਵਿੱਚ ਲੱਗੀ ਸੀ ਔਰ ਅਸੀਂ ਆਪਣਾ ਕੌਮੀ ਫਰਜ਼ ਸਮਝਦੇ ਹੋਏ, ਅਕਾਲ ਤਖ਼ਤ ਸਾਹਿਬ ਨੂੰ ਆਪਣੀ ਸਮਰਪਣ ਭਾਵਨਾ ਨੂੰ ਸਮਝਦੇ ਹੋਏ ਇਸ ਕਮੇਟੀ ਦਾ ਜੋ ਸਾਡੀ ਜ਼ਿੰਮੇਵਾਰੀ ਲਾਈ ਸੀ, ਉਸ ਸੰਬੰਧੀ ਆਪਦਾ ਜੋ ਡਿਸੀਜਨ ਹੈ ਉਹਦੇ ਬਾਰੇ ਤੁਹਾਨੂੰ ਪ੍ਰੈਸ ਨੂੰ ਔਰ ਸੰਗਤ ਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ। ਜੋ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਦੇ ਸਾਨੂੰ ਆਦੇਸ਼ ਹੋਏ ਸੀ, ਉਸ ਦੇ ਸੰਬੰਧ ਵਿੱਚ ਬੜੇ ਉਪਰਾਲੇ ਕੀਤੇ ਗਏ ਔਰ ਉਹਨਾਂ ਉਪਰਾਲਿਆਂ ਨੂੰ ਤਾਂ ਕਿ ਪੰਥਕ ਭਾਵਨਾ ਜਿਹੜੀ ਸੀ ਅਕਾਲ ਤਖ਼ਤ ਸਾਹਿਬ ਦੀ, ਮੁੱਖ ਰੂਪ ਵਿੱਚ ਜਿਹੜੀ ਭਾਵਨਾ ਇਹ ਸੀ ਕਿ ਸਮੁੱਚੀ ਪੰਥਕ ਸ਼ਕਤੀ ਨੂੰ ਇਕੱਠੀ ਕਰਕੇ ਇੱਕ ਪੰਥਕ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਸਿਰਜਿਆ ਜਾਵੇ, ਜਿਹਦੇ ਨਾਲ ਕੌਮ ਦੀ ਆਵਾਜ਼, ਪੰਜਾਬ ਦੀ ਆਵਾਜ਼ ਆ ਜਿਹੜੀ ਰਾਜਸੀ ਤੌਰ ਤੇ ਮਜ਼ਬੂਤ ਹੋਵੇ ਔਰ ਸਹੀ ਢੰਗ ਨਾਲ ਕੌਮ ਨੂੰ, ਪੰਜਾਬ ਨੂੰ ਸਹੀ ਦਿਸ਼ਾ ਜਿਹੜੀ ਉਹ ਦਿੱਤੀ ਜਾ ਸਕੇ। ਇੱਕ ਖੇਤਰੀ ਪਾਰਟੀ ਜਿਹੜੀ ਕਮਜ਼ੋਰ ਹੁੰਦੀ ਜਾ ਰਹੀ ਸੀ, ਜਿਸ ਨਾਲ ਪੰਜਾਬ ਦੇ ਹੱਕ ਮਰ ਰਹੇ ਸੀ, ਉਹਨੂੰ ਮਜ਼ਬੂਤੀ ਦਿੱਤੀ ਜਾ ਸਕੇ। ਇਸ ਭਾਵਨਾ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਇਹ ਕਮੇਟੀ ਬਣਾਈ ਸੀ ਔਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਬਣਾਈ ਸੀ। ਪਰੰਤੂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਇਸ ਭਾਵਨਾ ਨੂੰ ਮੁੱਖ ਰੱਖ ਕੇ ਭਰਤੀ ਪ੍ਰਕਿਰਿਆ ਸਾਨੂੰ ਸ਼ੁਰੂ ਕਰਨ ਦੀ ਇਜਾਜ਼ਤ ਹੈ ਜਿਹੜੀ ਉਹ ਨਹੀਂ ਦਿੱਤੀ ਗਈ। ਸੋ ਅੱਜ ਉਸ ਤਹਿਤ ਅਸੀਂ ਇਹ ਫੈਸਲਾ ਕੀਤਾ ਕਿ ਮਾਨਯੋਗ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਅਸੀਂ ਇੱਕ ਪੱਤਰ ਲਿਖ ਕੇ ਉਹਨਾਂ ਨੂੰ ਭੇਜਿਆ, ਦੇਵਾਂਗੇ, ਆਪ ਪੇਸ਼ ਹੋ ਕੇ ਦੇਵਾਂਗੇ ਕਿ ਜੋ ਵੀ ਆਦੇਸ਼ ਮਾਨਯੋਗ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਸਾਨੂੰ ਕਮੇਟੀ ਨੂੰ ਕਰਨਗੇ ਭਰਤੀ ਪ੍ਰਕਿਰਿਆ ਸੰਬੰਧੀ, ਅਸੀਂ ਉਸ ਤੇ ਇਨ ਬਿਨ ਪਹਿਰਾ ਦੇ ਕੇ ਉਹਦੀ ਪਾਲਣਾ ਕਰਾਂਗੇ। ਉਹ ਭਰਤੀ ਸੰਬੰਧੀ ਹੋਣ, ਕਿਸੇ ਹੋਰ ਰੂਪ 'ਚ ਹੋਣ, ਕਮੇਟੀ ਅਕਾਲ ਤਖ਼ਤ ਸਾਹਿਬ ਨੂੰ ਪੂਰਨ ਰੂਪ ਵਿੱਚ ਸਮਰਪਿਤ ਹੈ ਔਰ ਜਿਸ ਤਰ੍ਹਾਂ ਦਾ ਵੀ ਹੁਕਮ ਸਾਨੂੰ ਉੱਥੋਂ ਹੋਊਗਾ, ਉਹਦੀ ਅਸੀਂ ਪਾਲਣਾ ਕਰਾਂਗੇ। ਔਰ ਜੇ ਇਹਦੇ ਵਿੱਚ ਕੋਈ ਜੋ ਵੇਰਵੇ ਨੇ, ਜੋ ਘਾਟ ਵਾਧ ਰਹੀ ਹੈ ਕਿਸੇ ਪੱਖ ਤੋਂ, ਜਿੰਨਾ ਜੋ ਨਹੀਂ ਸਾਨੂੰ ਸਹਿਯੋਗ ਮਿਲਿਆ, ਉਹ ਵੀ ਅਸੀਂ ਮਾਨਯੋਗ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਦੱਸ ਦਿਆਂਗੇ। ਸੋ ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਲਈ ਹੈ। ਅਸੀਂ ਆਪਦੇ ਫਰਜ਼ਾਂ ਦੀ ਪੂਰਤੀ ਹੈ ਜਿਹੜੀ ਅਕਾਲ ਤਖ਼ਤ ਸਾਹਿਬ ਦੇ ਸੰਦਰਭ ਵਿੱਚ ਆਦੇਸ਼ਾਂ ਮੁਤਾਬਕ ਪੂਰਨ ਰੂਪ ਵਿੱਚ ਆਪਦਾ ਫਰਜ਼ ਹੈ ਜਿਹੜਾ ਉਹ ਨਿਭਾਇਆ। ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਹਿੱਤ ਅਸੀਂ ਦੱਸਣਾ ਚਾਹੁੰਦੇ ਹਾਂ।
ਪਹਿਲੀ ਭਰਤੀ ਪ੍ਰਕਿਰਿਆ ਦਾ ਕੀ ਹੋਇਆ?
ਅਸੀਂ
ਆਪਣੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਮਿਲ ਕੇ ਆਏ ਸੀਗੇ। ਉਹ ਵੀ ਮਸ਼ਵਰਾ ਸੀ ਆਪਣੇ ਮਾਨਯੋਗ ਜਥੇਦਾਰ ਧਾਮੀ ਸਾਹਿਬ ਦਾ ਕਿ ਆਪਾਂ ਉਹਨਾਂ ਨਾਲ ਗੱਲ ਕਰਕੇ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮਾਨਤਾ ਆਪਣੇ ਅਕਾਲੀ ਦਲ ਨੂੰ ਦੇਣੀ ਚਾਹੀਦੀ ਹੈ ਤੇ ਸੱਤ ਮੈਂਬਰੀ ਕਮੇਟੀ ਆਪਣਾ ਭਰਤੀ ਦੀ ਪ੍ਰਕਿਰਿਆ ਆਰੰਭ ਕਰੇ, ਜੋ ਆਦੇਸ਼ ਅਕਾਲ ਤਖ਼ਤ ਸਾਹਿਬ ਵੱਲੋਂ ਦਿੱਤੇ ਗਏ ਸਨ। ਇਸ ਲਈ ਭੂੰਦੜ ਸਾਹਿਬ ਕੋਲ ਗਏ ਸੀ ਅਸੀਂ। ਉਹ ਚਲੋ ਉਹਨਾਂ ਨੂੰ ਬੇਨਤੀ ਕੀਤੀ ਸੀ ਧਾਮੀ ਸਾਹਿਬ ਨੇ, ਤੁਸੀਂ ਸੱਤ ਮੈਂਬਰੀ ਕਮੇਟੀ 'ਚ ਆ ਕੇ ਆਪਣੇ ਸ਼ਾਮਲ ਹੋ, ਆਪਦਾ ਹਾਜ਼ਰ ਹਾਜ਼ਰ ਹੋ ਤੇ ਤੁਸੀਂ ਵੀ ਆਪਣੀ ਜਿਹੜੇ ਹੈਗੀ ਆ ਇਹਦੇ ਵਿੱਚ ਜਿਹੜੀ ਹੈਗੀ ਵਿਚਾਰ ਸਾਨੂੰ ਦੱਸੋ ਵੀ ਤੁਸੀਂ ਸੱਤ ਮੈਂਬਰੀ ਕਮੇਟੀ ਨੂੰ ਕਿਉਂ ਨਹੀਂ ਮਾਨਤਾ ਦਿੱਤੀ ਅੱਗੇ ਪਹਿਲਾਂ ਤਾਂ, ਹੁਣ ਗਾਂਹ ਤੋਂ ਮਾਨਤਾ ਅਗਰ ਤੁਸੀਂ ਦਿੰਦੇ ਆ ਤਾਂ ਅਸੀਂ ਆਪਣਾ ਜਿਹੜਾ ਭਰਤੀ ਦੀ ਪ੍ਰਕਿਰਿਆ ਆਰੰਭ ਕਰ ਸਕਾਂਗੇ। ਪਰ ਅਸੀਂ ਉਹਨਾਂ ਨੂੰ ਬਹੁਤ ਵਧੀਆ ਇੱਕ ਸੁਜੈਸ਼ਨ ਦਿੱਤਾ ਸੀ ਭੂੰਦੜ ਸਾਹਿਬ ਨੂੰ, ਲੇਕਿਨ ਉਹਨਾਂ ਨੇ ਕੋਈ ਉਹਦਾ ਰਿਸਪੌਂਸ ਨਹੀਂ ਦਿੱਤਾ। ਸੋ ਇਸ ਕਰਕੇ ਭੂੰਦੜ ਸਾਹਿਬ ਵਾਲਾ ਚੈਪਟਰ ਤਾਂ ਹੁਣ ਕਲੋਜ਼ ਹੀ ਆ।
ਇਹ ਬਡੂੰਗਰ ਸਾਹਿਬ ਨੇ ਇੱਕ ਜ਼ਿਕਰ ਕੀਤਾ ਜੀ, ਤੁਸੀਂ ਮੈਂਬਰ, ਕੋਈ ਸੁਨੇਹਾ ਲੱਗਿਆ ਸੀ ਤੁਹਾਨੂੰ ਲੱਗਿਆ ਸੀ?
ਤੁਸੀਂ ਉਹ ਤੁਸੀਂ ਉਹਨਾਂ ਨੂੰ ਪੁੱਛੋ ਜੀ।
ਨਹੀਂ, ਉਹਨਾਂ ਨੇ ਤਾਂ ਕਿਹਾ ਹੀ ਹੈ ਤੁਹਾਨੂੰ, ਤੁਸੀਂ ਕਿਵੇਂ ਆਏ
ਅਸੀਂ ਉਹਦੇ ਤੇ ਕੀ ਕਮੈਂਟ ਕਰਨਾ ਜੀ? ਸਾਡਾ ਤਾਂ ਅਸੀਂ ਤਾਂ ਕਮੇਟੀ ਦੀ ਮੀਟਿੰਗ ਜਿਸ ਦਿਨ ਪਹਿਲੀ ਕਮੇਟੀ ਦੀ ਮੀਟਿੰਗ ਹੋਈ ਸੀ, ਉਹ 'ਚ ਸਾਰੇ ਮੈਂਬਰ ਹਾਜ਼ਰ ਸੀ ਔਰ ਸਾਰਿਆਂ ਨੂੰ ਉਦੋਂ ਮੌਕੇ ਤੇ ਇਤਲਾਹ ਦਿੱਤੀ ਗਈ ਸੀ।
ਇਹ ਸੁਨੇਹਾ
ਸੋ ਇਸ ਕਰਕੇ ਉਹ ਚਲੋ ਜੋ ਅਸੀਂ ਕਹਿਣਾ ਚਾਹੁੰਦੇ ਸੀ,
ਅੱਜ ਕਿਸ ਨੇ ਪ੍ਰਧਾਨਗੀ
ਸਾਰਿਆਂ ਦੇ WhatsApp ਤੇ ਆਏ ਮੈਸੇਜ, ਸਾਰਿਆਂ ਦੇ ਆਏ ਆ ਅੱਜ ਦੀ ਮੀਟਿੰਗ ਦੇ।
ਰਿਆਲੀ ਸਾਹਿਬ, ਤੁਸੀਂ ਕਿਵੇਂ ਅੱਜ ਸੱਤ ਮੈਂਬਰੀ ਕਮੇਟੀ
ਬੜਾ ਸਾਹਿਬ ਕਿੰਨੇ ਦੇਖੋ।
ਧਾਮੀ ਸਾਹਿਬ ਨੇ।
ਸੀ ਤੇ ਅੱਜ ਤੁਸੀਂ ਪੰਜ ਮੈਂਬਰ ਰਹਿ ਗਏ ਹੋ, ਤੁਸੀਂ ਫੈਸਲਾ ਲਿਆ।
ਅਸੀਂ ਆਪਦਾ ਪੱਖ ਹੈ ਜਿਹੜਾ ਉਹ ਆਪਦਾ ਸਿੰਘ ਸਾਹਿਬ ਨੂੰ ਦੱਸ ਦੇਣਾ ਕਿ ਉਹ ਸਾਤੋਂ ਭਰਤੀ ਪ੍ਰਕਿਰਿਆ ਸ਼ੁਰੂ ਕਰਵਾਉਣ ਨਹੀਂ ਚਾਹੁੰਦੇ। ਸੋ ਜੋ ਤੁਸੀਂ ਸਾਨੂੰ ਅਗਲਾ ਆਦੇਸ਼ ਕਮੇਟੀ ਤੁਸੀਂ ਬਣਾਈ ਹੈ, ਜੋ ਤੁਸੀਂ ਸਾਨੂੰ ਉਸ ਸੰਬੰਧੀ ਆਦੇਸ਼ ਦਿਓਗੇ, ਅਸੀਂ ਉਹਦੀ ਪੂਰਨ ਰੂਪ ਵਿੱਚ ਕਮੇਟੀ ਤੁਹਾਡੇ ਆਦੇਸ਼ਾਂ ਦੀ ਪਾਲਣਾ ਕਰੀਏ।
ਤੁਹਾਡਾ ਕਹਿਣਾ ਹੈ ਕਿ ਅਕਾਲੀ ਦਲ ਸਹਿਯੋਗ ਨਹੀਂ ਕਰ ਰਿਹਾ?
ਤਾਂ ਧਾਮੀ ਸਾਹਿਬ, ਪਹਿਲਾਂ ਪਹਿਲਾਂ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਤੇ ਫਿਰ ਕਿਰਪਾਲ ਸਿੰਘ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ।
ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਤੁਸੀਂ ਉਹਨਾਂ ਦਾ ਵੇਰਵੇ ਲੈ ਲਿਓ।
ਧਾਮੀ ਸਾਹਿਬ ਨਾਲ ਅੱਜ ਗੱਲ ਹੋਈ ਫੋਨ ਤੇ ਜੀ, ਕਿਉਂ ਨਹੀਂ ਆ ਰਹੇ, ਕੀ ਚੱਕਰ?
ਚਲੋ ਇਹ ਉਹਨਾਂ ਨੂੰ ਤੁਸੀਂ ਆਪ ਸੰਪਰਕ ਕਰ ਲਿਓ।
ਨਹੀਂ, ਤੁਸੀਂ ਇੰਤਜ਼ਾਰ
ਧੁੰਦਰ ਸਾਹਿਬ, ਤੁਹਾਡੇ ਸ਼ਬਦ ਸੀਗੇ।
ਔਰ ਤੁਹਾਡੀ ਪਾਰਟੀ, ਤੁਹਾਡੀ ਟੀਮ ਦਾ ਹਿੱਸਾ ਸੀਗੇ, ਸੱਤ ਮੈਂਬਰੀ ਟੀਮ ਦਾ ਹਿੱਸਾ ਸੀਗੇ, ਉਹ ਲੱਗਦਾ ਹੈਗਾ ਕਿ ਪ੍ਰਧਾਨਗੀ ਉਹ ਕਰ ਰਹੇ ਸੀਗੇ ਤੋਂ ਕਿਤੇ ਨਾ ਕਿਤੇ ਵੱਡੇ
ਧੁੰਦਰ ਸਾਹਿਬ,
ਅਸੀਂ ਤਾਂ ਇਹ ਉਮੀਦ ਰੱਖਦੇ ਹਾਂ ਕਿ ਉਹਨਾਂ ਨੂੰ ਚਲੋ ਜੇ ਅੱਜ ਕੋਈ ਮਜਬੂਰੀ ਵੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਨੂੰ ਅਗਵਾਈ ਕਰਨੀ ਚਾਹੀਦੀ ਹੈ ਪ੍ਰਧਾਨਗੀ ਦੀ।
ਤੁਸੀਂ ਅਗਲੀ ਮੀਟਿੰਗ ਰੱਖ ਰਹੇ ਹੋ?
ਨਹੀਂ, ਅਸੀਂ ਹੁਣ ਮਾਨਯੋਗ ਜਥੇਦਾਰ ਜੀ ਦੇ ਹੁਕਮਾਂ ਦੀ ਉਡੀਕ ਕਰਕੇ ਉਸ ਤੋਂ ਬਾਅਦ ਆਪਦਾ ਕੰਮ ਸ਼ੁਰੂ।
ਕਦੋਂ ਜਾ ਰਹੇ ਜੀ ਅਕਾਲ ਤਖ਼ਤ ਸਾਹਿਬ?
ਅਸੀਂ ਤਾਂ ਚਿੱਠੀ ਇੱਕ ਅੱਧੇ ਦਿਨ 'ਚ ਉਹਨਾਂ ਨੂੰ ਭੇਜ ਦਾਂਗੇ, ਹੋ ਸਕਦਾ ਕੱਲ੍ਹ ਨੂੰ ਭੇਜ ਦਈਏ।
ਚਲੋ ਸਰ, ਜਿਹੜੀ ਤੁਸੀਂ ਗੱਲ ਕੀਤੀ ਕਿ ਅਕਾਲੀ ਦਲ ਸਾਨੂੰ ਸਹਿਯੋਗ ਨਹੀਂ ਦੇ ਰਿਹਾ, ਨਹੀਂ ਸਹਿਯੋਗ ਮਿਲ ਰਿਹਾ, ਉਹਦੇ ਭਾਵ ਪੱਧਰੇ ਜਾਵਾਂਗੇ।
ਦੇਖੋ, ਜਦੋਂ ਸੱਤ ਮੈਂਬਰੀ ਕਮੇਟੀ ਜਿਸ ਤਰੀਕੇ ਨਾਲ ਭਰਤੀ ਕਰਨੀ ਚਾਹੁੰਦੀ ਸੀ, ਉਸ ਗੱਲ 'ਚ ਔਰ ਸ਼੍ਰੋਮਣੀ ਅਕਾਲੀ ਦਲ ਦੇ ਪੱਖ 'ਚ ਅੰਤਰ ਸੀ। ਸੋ ਇਸ ਕਰਕੇ ਉਸ ਗੱਲ ਨੂੰ ਅਸੀਂ ਉਸ ਢੰਗ ਨਾਲ ਭਰਤੀ ਸੱਤ ਮੈਂਬਰੀ ਕਮੇਟੀ ਨਹੀਂ ਸੀ ਕਰ ਸਕਦੀ। ਸੋ ਇਸ ਕਰਕੇ ਅਸੀਂ ਉਸ ਤਰ੍ਹਾਂ ਦਾ ਕੰਮ ਨਹੀਂ ਸੀ ਕਰਨਾ ਚਾਹੁੰਦੇ ਜਿਹਦੇ ਨਾਲ ਆਦੇਸ਼ਾਂ ਦੀ ਇਨ ਬਿਨ ਪਾਲਣਾ ਨਾ ਹੋਵੇ। ਸੋ ਅਸੀਂ ਉਸ ਭਾਵਨਾ ਦੇ ਤਹਿਤ ਆਪਦਾ ਜਿਹੜਾ ਫੈਸਲਾ ਹੈ, ਉਹ ਮਾਨਯੋਗ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਰਹੇ।
ਕਾਰਜਕਾਰੀ ਪ੍ਰਧਾਨ ਨੂੰ ਮਿਲ ਕੇ ਆਏ ਸੀ ਵਡਾਲਾ ਸਾਹਿਬ ਔਰ ਧਾਮੀ ਸਾਹਿਬ, ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ ਸੀ, ਅੱਜ ਕਲੀਅਰ ਕਰ ਦਿਓ।
ਬੜਾ ਸਾਹਿਬ ਦੱਸ ਦਿਓ।
ਵਡਾਲਾ ਸਾਹਿਬ।
ਸਰਬਸੰਮਤੀ ਨਾਲ ਫੈਸਲਾ ਲਿਆ, ਕਿਉਂਕਿ ਇਹਦੇ ਪੰਜ ਮੈਂਬਰ ਹਾਜ਼ਰ ਹੋਏ ਨੇ ਅੱਜ। ਇਹ ਪੰਜੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਜੋ ਵੀ ਅਗਲਾ ਸਾਨੂੰ ਹੁਕਮ ਮਿਲੂਗਾ ਭਰਤੀ ਸੰਬੰਧੀ, ਉਹਦੇ ਤੇ ਅਸੀਂ ਪਹਿਰਾ ਦੇਣ ਲਈ ਤਿਆਰ ਹਾਂ। ਜੋ ਪਹਿਲਾ ਹੁਕਮ ਹੋਇਆ ਸੀ, ਅਸੀਂ ਉਹ ਤੇ ਪਹਿਰਾ ਦੇਣ ਨੂੰ ਤਿਆਰ ਸੀਗੇ। ਠੀਕ ਆ, ਉਹਦੇ ਲਈ ਸਾਨੂੰ ਸਹਿਯੋਗ ਨਹੀਂ ਮਿਲਿਆ। ਉਹ ਪਾਰਟੀ ਨੇ ਸਹਿਯੋਗ ਦੇਣਾ ਸੀਗਾ, ਪਾਰਟੀ ਨੇ ਭਰਤੀ ਕਰਵਾਉਣੀ ਸੀਗੀ ਇਸ ਕਮੇਟੀ ਤੋਂ, ਉਹ ਨਹੀਂ ਕਰਵਾਉਣਾ ਚਾਹੁੰਦੇ। ਅਸੀਂ ਉਹ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤਾ। ਅੱਗੇ ਜਥੇਦਾਰ ਸਾਹਿਬਾਨ ਜੋ ਵੀ ਸਾਨੂੰ ਹੁਕਮ ਕਰਨਗੇ, ਤੇ ਇਹ ਕਮੇਟੀ ਹੈ ਜਿਹੜੀ ਪੰਜ ਮੈਂਬਰ ਜਿਹੜੇ ਹਾਜ਼ਰ ਨੇ, ਉਹ ਸਮਰਪਿਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਕਿਉਂਕਿ ਸਾਡੇ ਲਈ ਅਕਾਲ ਤਖਤ, ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ। ਸੋ ਜੋ ਸਾਨੂੰ ਅਗਲਾ ਆਦੇਸ਼ ਉਹ ਦੇਣਗੇ, ਉਹਦੇ ਤੇ ਅਸੀਂ ਡਟ ਕੇ ਪਹਿਰਾ ਦੇਵਾਂਗੇ।
ਐਲੀ ਸਾਹਿਬ, ਵੱਡਾ ਸਵਾਲ ਹੈ ਕਿ ਪਹਿਲੀ ਭਰਤੀ ਹੁਣ ਤੱਕ ਹੋਈ ਹੈ, ਲੱਖਾਂ 'ਚ ਦੱਸ ਰਹੇ ਨੇ, ਦਾਅਵਾ ਕਰ ਰਹੇ ਨੇ, ਉਹਦਾ ਭਵਿੱਖ ਕੀ ਬਣਦਾ?
ਹਾਂਜੀ, ਨਹੀਂ, ਉਹ ਵੀ ਜਥੇਦਾਰ ਸਾਹਿਬ ਦੱਸਣਗੇ ਜੀ। ਅਸੀਂ ਤਾਂ ਲਿਖ ਕੇ ਭੇਜਤਾ ਵੀ ਇਹ ਸਾਡੀ ਕਮੇਟੀ ਤੋਂ ਬਿਨਾਂ ਸਿੱਧੀ ਭਰਤੀ ਕਰ ਰਹੇ ਆ, ਕੀਤੀ ਜਾ ਰਹੀ ਆ, ਤੇ ਉਹਦੇ ਬਾਰੇ ਵੀ ਜਥੇਦਾਰ ਸਾਹਿਬਾਨ ਦੱਸ ਦੇਣਗੇ ਸਾਨੂੰ, ਕਿਉਂਕਿ ਕਮੇਟੀ ਉਹਨਾਂ ਨੇ ਬਣਾਈ ਆ। ਅਗਲਾ ਆਦੇਸ਼ ਸਾਨੂੰ ਜੋ ਸਾਨੂੰ ਹੁਕਮ ਕਰਨਗੇ ਅਗਲਾ, ਅਸੀਂ ਉਹਦੇ ਤੇ ਪਹਿਰਾ ਦੇਵਾਂਗੇ।
ਤੁਸੀਂ ਉਹਦਾ ਕਾਰਨ ਕੀ ਸਮਝਦੇ ਹੋ ਧਾਮੀ ਸਾਹਿਬ ਦੇ ਅਸਤੀਫੇ ਦਾ ਤੇ ਗਰੋਵਰ ਸਾਹਿਬ ਦਾ ਜਿਹੜਾ ਇਹ ਕਹਿਣਾ ਕਿ ਮੈਨੂੰ ਵੱਖ ਕਰ ਦਿੱਤਾ ਜਾਵੇ?
ਉਹ ਤਾਂ ਹੁਣ ਉਹੀ ਕਾਰਨ ਤਾਂ ਜਿਨ੍ਹਾਂ ਨੇ ਨਹੀਂ, ਕਾਰਨ ਤਾਂ ਹੁਣ ਜਿਨ੍ਹਾਂ ਨੇ ਦਿੱਤਾ ਉਹ ਦੱਸ ਸਕਦੇ ਨੇ ਵੀ ਕਾਰਨ ਕੀ ਆ, ਉਹ ਦੱਸਣ ਕਾਰਨ। ਅਸੀਂ ਇਹ ਪੰਜੇ ਸਮਰਪਿਤ ਬੈਠੇ ਆ ਤੁਹਾਡੇ ਸਾਹਮਣੇ।
ਤੁਹਾਨੂੰ ਕੀ ਲੱਗਦਾ, ਤੁਹਾਡੇ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਕੋਈ ਪ੍ਰੈਸ਼ਰ ਹੈ ਕੋਈ ਕਿਸ ਤਰ੍ਹਾਂ?
ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ, ਅਸੀਂ ਸਮੁੱਚੇ ਪੰਥ ਨੂੰ, ਅਸੀਂ ਦੁਨੀਆ 'ਚ ਬੈਠੇ ਸਿੱਖਾਂ ਨੂੰ ਜਵਾਬਦੇਹ ਹਾਂ ਤੇ ਅਸੀਂ ਆਪਦੀ ਇਮਾਨਦਾਰੀ ਨਾਲ ਆਪਣੀ ਡਿਊਟੀ ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ।
ਐਲੀ ਸਾਹਿਬ, ਤੁਹਾਡੇ ਤੋਂ ਨਾ ਪੰਥ ਨੂੰ, ਅਕਾਲੀ ਦਲ ਨੂੰ ਇਹ ਮੰਨਿਆ ਜਾ ਰਿਹਾ ਹੈ ਕਿ ਕਾਫੀ ਉਮੀਦਾਂ ਨੇ। ਕਿਵੇਂ ਤੁਸੀਂ ਮੰਨਦੇ ਹੋ ਅਕਾਲੀ ਦਲ ਦੀ ਸਫ ਕਿਵੇਂ ਮਜ਼ਬੂਤ ਹੋ ਸਕਦੀ?
ਦੇਖੋ
ਇਹ ਜਿਹੜੇ ਹੁਣ ਹਾਲਾਤ ਨੇ, ਇਹ ਨਹੀਂ ਲੱਗਦੇ ਕਿ ਇਹ ਕੋਈ ਮਜ਼ਬੂਤੀ ਵਾਲਾ ਰਾਹ ਬਣਿਆ।
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੁਝ ਦਿਨ ਪਹਿਲਾਂ ਵੀ ਇਹ ਬੇਨਤੀ ਕੀਤੀ ਸੀਗੀ ਕਿ ਸਾਨੂੰ ਜਿਹੜੇ ਆਪਣੇ ਹਿੱਤਾਂ ਨੂੰ ਤਿਆਗ ਕੇ ਜਿਹੜੀ ਸਿੱਖ ਕੌਮ ਦੀ ਲੀਡਰਸ਼ਿਪ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਅਗਵਾਈ ਕਰਨੀ ਆ, ਉਹ ਆਪਣੀ ਕੁਰਸੀ ਨੂੰ, ਹਿੱਤਾਂ ਨੂੰ ਤਿਆਗ ਕੇ ਜੇ ਸਮਰਪਿਤ ਭਾਵਨਾ ਨਾਲ ਪੰਜਾਬ ਅਤੇ ਕੌਮ ਦੇ ਭਲੇ ਲਈ ਕੰਮ ਕਰਨਗੇ ਲੀਡਰਸ਼ਿਪ, ਤਾਂ ਹੀ ਸਾਡੇ ਮਸਲੇ ਹੱਲ ਹੋ ਸਕਦੇ ਨੇ।
ਕਿ ਤਿਆਗ ਦੀ ਗੱਲ ਕਰਦੇ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਤਿਆਗ ਦਿੱਤਾ, ਸਾਈਡ ਤੇ ਨੇ, ਲਾਂਭੇ ਨੇ। ਹੁਣ ਅੱਗੇ ਆਪਾਂ ਰਸਤਾ ਕਿਸ ਤਰ੍ਹਾਂ ਦਾ ਬਣ ਸਕਦਾ? ਜੇ ਤੁਹਾਡੀ ਉਮੀਦ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਫੈਸਲਾ ਦੇਣਗੇ, ਪਰੰਤੂ ਤੁਸੀਂ ਵੀ ਕੋਈ ਰਾਏ ਰੱਖਦੇ ਹੋਵੋਗੇ ਨਾ?
ਬਿਲਕੁਲ ਬਿਲਕੁਲ। ਨਹੀਂ, ਸਾਨੂੰ ਤਾਂ ਜੋ ਹੁਕਮ ਕਰਨਗੇ ਅਸੀਂ ਤਾਂ ਉਹ 'ਤੇ, ਦੇਖੋ, ਜਦੋਂ ਅਸੀਂ ਤਾਂ ਸਮਰਪਿਤ ਭਾਵਨਾ ਨਾਲ ਕੰਮ ਕਰਨ ਨੂੰ ਤਿਆਰ ਬੈਠੇ ਹਾਂ, ਲੇਕਿਨ ਉਹ ਆਦੇਸ਼ ਅਸੀਂ ਹਾਸਲ ਕਰਨਾ ਜਥੇਦਾਰ ਸਾਹਿਬ ਤੋਂ।
ਜੋ ਸਾਨੂੰ ਹੁਕਮ ਕਰਨਗੇ, ਅਸੀਂ ਉੱਤੇ ਪਹਿਰਾ ਦੇਵਾਂਗੇ।
ਸੁਧਾਰ ਧਿਰ ਦੀ ਅੱਜ ਬੈਠਕ ਸੀ ਸ਼ਾਮ ਨੂੰ, ਉਹਦੇ ਸੰਬੰਧੀ ਤੁਹਾਡਾ ਕੁਝ ਕਮੈਂਟਸ?
ਨਹੀਂ, ਉਹਦੇ ਬਾਰੇ ਤਾਂ ਉਹ ਹੀ ਦੱਸਣਗੇ, ਅਸੀਂ ਕਰ ਸਕਦੇ। ਹਾਂਜੀ। ਅਸੀਂ ਆਪਣੇ।
ਚੰਗਾ ਜੀ।